ਵਾਲੇ ਨੇ ਬਾਹਰ ਇੱਕ ਗੱਲ ਕਹੀ ਆ, ਜੇ ਆਹ ਸੁਪਨਾ ਪੂਰਾ ਹੋ ਗਿਆ ਤੇ ਰੱਬ ਨੇ ਸਾਰਾ ਕੁਝ ਦੇਤਾ। ਆਹ ਸਾਹਮਣੇ ਮੇਰੇ ਮਿੱਤਰੋ, ਅੱਜ ਮਾਲੇ ਵਾਲਾ ਕਾਲਾ।
ਏ ਟੱਕਰ ਸਿਰੇ ਦੀ ਹੈ, ਏ ਆ ਟੱਕਰ ਸਿਰੇ ਦੀ ਹੈ। ਦਬੁਰਜੀ ਵਾਲਾ
ਉਧਰ।
ਦਬੁਰਜੀ ਵਾਲਾ ਅੱਜ ਜੀਪ ਜਿੱਤਣ ਨੂੰ ਫਿਰਦਾ, ਕੁਝ ਨਾ ਕੁਝ ਵੱਖਰਾ ਕਰਨ ਨੂੰ ਫਿਰਦਾ ਹੈ, ਕਿਉਂਕਿ ਕਹਿੰਦਾ ਸਾਰਾ ਕੁਝ ਹੀ ਜਿੱਤ ਲਿਆ ਹੈ ਪਰ ਜੀਪ ਬਾਕੀ ਹੈ। ਸੱਚੇ ਪਾਤਸ਼ਾਹ, ਇੱਕ ਵੀਰ ਦਾ ਮੈਨੂੰ ਫੋਨ ਆਇਆ ਗਾਲਬ ਤੋਂ, ਕਹਿੰਦਾ ਮੈਂ ਕੱਲ ਦਾ ਅਰਦਾਸ ਕਰੀ ਜਾਣਾ ਵੀ ਦੀਪ ਅੱਜ ਗੱਡੀ ਜਿੱਤ ਜਾਵੇ ਨਾ ਤੇ ਮੇਰੇ ਦਿਲ ਦੀਆਂ ਹੋ ਜਾਣ, ਕਹਿੰਦਾ। ਸੋ ਦੇਖ ਤੈਨੂੰ ਦੁਨੀਆ ਕਿਸੇ ਲਈ ਅਰਦਾਸ ਕਰਨੀ, ਕਿਸੇ ਲਈ ਅਰਦਾਸ ਬੇਨਤੀ ਕਰਨੀ, ਇਹ ਵੱਡੀ ਗੱਲ ਹੁੰਦੀ ਹੈ। ਦੀਪ, ਤੁਸੀਂ ਭਾਗਾਂ ਵਾਲੇ ਹੋ, ਆਪਾਂ ਸਾਰੇ ਭਾਗਾਂ ਵਾਲੇ ਆ ਯਾਰ। ਜਿੱਥੇ ਵੀ ਜਾਈਦਾ ਲੋਕ ਸਤਿਕਾਰ ਬਖਸ਼ਦੇ ਆ, ਲੋਕ ਉਡੀਕਦੇ ਹੁੰਦੇ ਆ। ਨੈਬ ਸਿੰਘ ਜੀ।
ਕਿੱਦਾਂ ਸਾਰੇ ਵੀਰ ਭਰਾ, ਉਮੀਦ ਕਰਦਾ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। ਅੱਜ ਆਪਾਂ ਜਾਣਕਾਰੀ ਦੇਵਾਂਗੇ ਦੀਪ ਦਬੁਰਜੀ ਬਾਰੇ, ਜੋ ਕਿ ਅੰਮ੍ਰਿਤਸਰ ਵਿੱਚ ਰਹਿੰਦਾ ਹੈ। ਮੁੰਡੇ ਨੇ ਬੱਲੇ ਬੱਲੇ ਕਰਵਾਈ ਹੈ। ਇਹਨਾਂ ਦੀ ਬੁਰਜੀ ਨਾਂ ਦਾ ਪਿੰਡ ਹੈ ਇਹਨਾਂ ਦਾ, ਜੋ ਕਿ ਗਰਾਊਂਡਾਂ ਵਿੱਚ ਸਿਰਾ ਕਰਾਉਂਦਾ ਹੈ। ਅੱਜ ਦੇ ਟਾਈਮ ਦਾ ਸਿਰੇ ਦਾ ਰੇਡਰ ਹੈ। ਮੁੰਡੇ ਨੇ ਬੱਲੇ ਬੱਲੇ ਕਰਵਾਈ ਪਈ ਹੈ ਗਰਾਊਂਡਾਂ ਵਿੱਚ। ਇੱਕ ਇਹਦਾ ਜੀਪ ਜਿੱਤਣ ਦਾ ਸੁਪਨਾ ਸੀ, ਜੋ ਕਿ ਇਹਦੇ ਯਾਰ ਗੁਰਵਿੰਦਰ ਘਾਂਗੇਵਾਲ ਦੇ ਪਿੰਡ ਸੁਪਨਾ ਪੂਰਾ ਕਰ ਲਿਆ ਆਪਣਾ। ਦੇਖੋ ਫਿਰ ਮੈਚ ਤੇ ਨਜ਼ਾਰੇ ਲਓ।
2-2 ਹਜ਼ਾਰ ਦੇ ਮਾਨ ਸਨਮਾਨ ਹੈ। ਆਰ ਕਹਿੰਦੇ ਦੂਜਾ ਜੱਫਾ ਲਾ ਕੇ ਲੰਡੀ ਜੀਪ ਤੇ ਬੈਠਾ ਹੋਇਆ ਮੁੰਡਾ ਉਧਰ ਦਬੁਰਜੀ ਵਾਲਾ, ਆਹ ਦਬੁਰਜੀ ਵਾਲਾ ਦੀਪ ਮੇਰੇ ਮਿੱਤਰੋ ਸਾਹਮਣੇ। ਕਬੱਡੀ, ਕਬੱਡੀ, ਕਬੱਡੀ।
ਜੱਜ ਤੇ ਦੀਪ, ਜੱਜ ਤੇ ਦੀਪ, ਧਰਮਨ ਤੇ ਦਬੁਰਜੀ। ਦੀਪ ਛਾਇਆ ਹੋਇਆ ਹੈ। ਆ ਦੀਪ ਸਿਰਾ ਲਾਈ ਤੁਰਿਆ। 7.5 ਤੇ 8, ਅੱਧੇ ਦਾ ਫਰਕ ਹੈ ਵੀ ਨਵਦੀਪ, ਜਦੋਂ ਸ਼ਹਿਜ਼ਾਦ ਦੀ ਰੇਡ ਪਵੇਗੀ ਉਦੋਂ ਗੱਲ ਕਰਾਂਗੇ। ਆ ਦਬੁਰਜੀ ਵਾਲੇ ਦੀ ਰੇਡ, ਦੋ ਬੁਰਜੀ ਵਾਲਾ ਹੈ। ਇਹ ਹੱਸਦਾ ਹੀ ਰਹਿੰਦਾ ਤੇ ਨਖਰੇ ਜੇ ਕਰਦਾ ਏ, ਤਾਈਓ ਤੇ ਜਾਗੇ ਦੀ ਖੇਡ ਉੱਤੇ ਮਰਦਾ ਏ, ਤਾਈਓ ਤੇ ਜਾਗੇ ਦੀ ਖੇਡ ਉੱਤੇ ਮਰਦਾ ਏ। ਨੰਬਰ
ਰੇਡਰ ਦਾ। ਇਹ ਗੁਰਵਿੰਦਰ ਘਾਂਗੇ ਦਾ ਯਾਰ ਆ ਗੁਰਵਿੰਦਰ।
ਤੇ ਮੱਗੂ ਸਰਪੰਚ ਤੇ ਲਖਵੀਰ USA ਦੇ ਵੱਲੋਂ ਦਬੁਰਜੀ ਵਾਲੇ ਦੀਪ ਦੇ ਲਈ ਆ ਵੀ ਨਵਦੀਪ ਵੀਰਾ ਪੁੱਜਦਾ ਕਰਦੀ। ਆਹ ਸਾਹਮਣੇ ਪਈ ਹੋਈ ਰੇਡ। ਅੱਜ ਦੇ ਦਿਨ ਦਾ ਕਹਿੰਦੇ ਗ੍ਰੈਂਡ ਫਿਨਾਲੇ, ਘਾਂਗੇ ਦੇ ਮੇਲੇ ਦਾ ਗ੍ਰੈਂਡ ਫਿਨਾਲੇ, ਵੱਡੇ ਮੱਲਾਂ ਦੀ ਟੱਕਰ, ਵੱਡਾ ਇਕੱਠ, ਪਰ ਦਬੁਰਜੀ ਵਾਲਾ।
ਉਧਰ ਇੰਦਰਜੀਤ ਰੂਮੀ
ਵਾਲਾ ਤੇ ਨਾਲ ਸਾਡਾ ਵੀਰ ਬੱਲੀ ਮਹੇੜੂਆ। ਅੱਜ ਬਿੱਲੇ ਦਾ ਵੱਡਾ ਮਾਣ ਕੀਤਾ ਗਿਆ, ਪਰ ਦੋ ਬੁਰਜੀ ਵਾਲਾ।
ਦੋ ਬੁਰਜੀ ਵਾਲਾ। ਲਾਟ ਜੌਲ ਦੀ ਯਾਰੀ ਆ ਕਹਿੰਦੇ ਅਮਰੀਕਾ ਵਾਲੇ ਜਤਿੰਦਰ ਜੌਲ ਦੇ ਨਾਲ ਮੇਰੇ।
ਮੇਰਾ ਬੇਕਰੀ ਜਲਾਲਾਬਾਦ, ਉਹਨਾਂ ਵੱਲੋਂ ਦਬੁਰਜੀ ਵਾਲੇ ਲਈ ਵੱਡੇ ਮਾਣ ਆਇਆ। ਜੀਪਾਂ ਸਟਾਰਟ ਕਰ ਦਿਓ, ਜੀਪਾਂ ਸਟਾਰਟ ਕਰ ਦਿਓ। ਜਿਹੜੇ ਵੀਰਾਂ ਕੋਲ ਚਾਬੀ ਆ, ਜੀਪਾਂ ਗਰਮ ਗਰਮ ਕਰ ਦਿਓ।
ਜਸਵਿੰਦਰ ਮੱਗੂ ਸਰਪੰਚ ਕਹਿੰਦਾ ਵੀ 7100 ਦੀਆਂ ਤਿੰਨ ਰੇਡਾਂ, ਉਹ 7100, 71।
ਕਿਆ ਬਾਤ ਹੈ। ਉਹ ਘਾਂਗੇ ਵਾਲਿਓ, ਅੱਜ ਨਜ਼ਾਰਾ ਆਇਆ ਤੇ ਤਾੜੀ ਤੂੜੀ ਕੇਰਾ ਫੇਰ।
ਪਰ ਦਬੁਰਜੀ ਆਏ ਨੇ 6 ਦੀਆਂ 6 ਮੂਰਤੀਆਂ। ਦੀਪ ਦਬੁਰਜੀ, ਗੁਰਵਿੰਦਰ ਦਾ ਯਾਰ, ਦੀਪ ਜਿੱਤ ਗਿਆ। ਇੱਕ ਤਾੜੀ ਦੀਪ ਲਈ ਮਾਰੋ ਜ਼ੋਰਦਾਰ।
ਦੀਪ ਕਿਹੜੀ ਸਾਈਡ ਆ ਯਾਰ? ਦੀਪ ਕਿੱਧਰਲੇ ਬੰਨੇ ਆ? ਗਿਆ ਚੱਲਿਆ ਗਰਾਊਂਡ ਚੋਂ ਬਾਹਰ।
ਜਸਕਰਨ।
ਲੈ ਖਰਾਜ।
ਜੀ।
ਜਦੋਂ ਫਾਈਨਲ ਹੋਣਾ ਸੀ ਨਾ, ਤੇ ਮੈਂ ਬਾਹਰ ਗੱਡੀ ਕੋਲੇ ਗਿਆ ਤੇ ਦੀਪ ਉੱਥੇ ਭਰਾ ਸਾਡੇ ਧੂਣੀ ਲਾਈ ਬੈਠੇ ਆ। ਕਹਿੰਦਾ ਗੱਡੀਆਂ ਵੀ ਸਨਮਾਨ ਚ ਮਿਲ ਗਈਆਂ, ਟਰੈਕਟਰ ਵੀ ਜਿੱਤ ਲਏ, ਮੋਟਰਸਾਈਕਲ ਵੀ ਜਿੱਤ ਲਏ। ਦੀਪ ਇਦਾਂ ਹੀ ਆ ਨਾ? ਦੀਪ ਕਹਿੰਦਾ ਯਾਰ ਇੱਕ ਸੁਪਨਾ ਹੈ ਮੇਰਾ, ਜੇ ਮੈਂ ਲੰਡੀ ਜੀਪ ਜਿੱਤ ਜਾਵਾਂ ਤੇ ਮੈਂ ਮਾਲਕ ਦਾ ਬੜਾ ਸ਼ੁਕਰਾਨਾ ਕਰਾਂਗਾ। ਲੈ ਵੀ ਦੀਪ, ਤੇਰਾ ਮਾਲਕ ਨੇ ਸੁਪਨਾ ਪੂਰਾ ਕਰਤਾ। ਅੱਜ ਦੇ ਮੇਲੇ ਤੇ ਕਹਿੰਦੇ ਦਬੁਰਜੀ ਵਾਲਾ ਦੀਪ ਲੰਡੀ ਜੀਪ ਜਿੱਤ ਗਿਆ। ਨਾਲ ਕਹਿੰਦੇ ਹਾਕਮ ਵਾਲੀਆ ਜੱਗੂ ਹੈ। ਸਾਰੀਆਂ ਟੀਮਾਂ ਨੇ ਬਹੁਤ ਵੱਡੇ ਪੱਧਰ ਤੇ ਵੱਡਾ ਪ੍ਰਦਰਸ਼ਨ ਕੀਤਾ।